Param ਦੀ ਕਹਾਣੀ, ਰਾਤੋ ਰਾਤ ਸਟਾਰ ਬਣੀ ਪੰਜਾਬ ਦੀ ਧੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਵਿੱਚ ਸਵਾਗਤ ਹੈ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਐਸੀ ਕੁੜੀ ਦੀ ਕਹਾਣੀ ਲੈ ਕੇ ਆਏ ਹਾਂ ਜਿਸ ਨੇ ਸੱਚਮੁੱਚ ਆਪਣੇ ਟੈਲੈਂਟ ਨਾਲ ਸਾਬਤ ਕਰ ਦਿੱਤਾ ਕਿ ਜੇ ਹੌਸਲੇ ਉੱਚੇ ਹੋਣ ਤਾਂ ਗਰੀਬੀ ਵੀ ਰਾਹ ਨਹੀਂ ਰੋਕ ਸਕਦੀ। ਜ਼ਿਲ੍ਹਾ ਮੋਗਾ ਦੇ ਪਿੰਡ ਦੂਨੇਕੇ ਦੀ ਧੀ Param ਨੇ ਆਪਣੇ ਪੰਜਾਬੀ ਗੀਤ ਨਾਲ ਪੰਜਾਬੀ ਸੰਗੀਤ ਉਦਯੋਗ ਵਿੱਚ ਇੱਕ ਨਵੀਂ ਲਹਿਰ ਪੈਦਾ ਕਰ ਦਿੱਤੀ। ਇਹ ਗੀਤ ਕੋਈ ਆਮ ਗੀਤ ਨਹੀਂ ਸੀ, ਇਸ ਨੂੰ ਖਾਸ ਬਣਾਉਂਦੀ ਹੈ ਇਹ ਗੱਲ, ਗੀਤ ਵੀ ਉਸਨੇ ਆਪ ਲਿਖਿਆ, ਗਾਇਆ ਵੀ ਆਪਣੇ ਦਿਲੋਂ, ਕੰਪੋਜ਼ ਵੀ ਖੁਦ ਕੀਤਾ। ਅੱਗੇ ਸੁਣੋ ਉਸ ਦਾ ਗੀਤ। ਤੇ ਅੱਜ ਹਾਲ ਇਹ ਹੈ ਕਿ ਰਿਲੀਜ਼ ਹੋਣ ਤੋਂ ਬਾਅਦ ਕੇਵਲ ਕੁਝ ਹੀ ਘੰਟਿਆਂ ਵਿੱਚ ਗਿਆਰਾਂ ਲੱਖ ਤੋਂ ਵੱਧ ਵਿਊਜ਼ ਮਿਲ ਚੁੱਕੇ ਹਨ। ਸੋਚੋ, ਕੱਲ੍ਹ ਤੱਕ ਇਹ ਕੁੜੀ ਇੱਕ ਗਰੀਬੀ ਦੇ ਮਾਹੌਲ ਵਿੱਚ ਰਹਿੰਦੀ ਸੀ, ਇਸ ਨੇ ਉਹੀ ਮਾਹੌਲ ਵਿੱਚ ਬੱਚਿਆਂ ਦੀ ਮਾਸੂਮੀਅਤ ਨਾਲ ਵੀਡੀਓ ਰਿਕਾਰਡ ਕਰ ਦਿੱਤੀ ਤੇ ਅੱਜ ਉਹੀ ਵੀਡੀਓ ਨੂੰ ਰਾਤੋਂ ਰਾਤ ਉਸ ਨੂੰ ਸਟਾਰ ਬਣਾ ਗਈ। ਇਹ ਇੱਥੇ ਇਹ ਕਹਾਵਤ ਬਿਲਕੁਲ ਸੱਚ ਹੋ ਗਈ, ਉੱਗਣ ਵਾਲੇ ਉੱਗ ਹੀ ਜਾਂਦੇ ਨੇ ਚੀਰ ਕੇ ਸੀਨਾ ਪੱਥਰਾਂ ਦਾ। ਜਦੋਂ Param ਦੀ ਆਵਾਜ਼ ਲੋਕਾਂ ਦੇ ਕੰਨਾਂ ਵਿੱਚ ਗੂੰਜੀ ਤਾਂ ਹਰ ਸੁਣਨ ਵਾਲੇ ਨੂੰ ਇੱਕ ਪੁਰਾਣੀ ਯਾਦ ਆ ਗਈ ਸਿੱਧੂ ਮੂਸੇਵਾਲੇ ਦੀ। ਉਸ ਦੀ ਫੀਲਿੰਗ, ਉਸ ਦਾ ਗਾਉਣ ਦਾ ਢੰਗ, ਉਸ ਦੀ ਸੱਚੀ ਪੰਜਾਬੀ ਰੂਹ, ਸਾਰਾ ਕੁਝ Param ਦੇ ਗੀਤ ਵਿੱਚ ਮਹਿਸੂਸ ਹੋਇਆ। ਲੋਕਾਂ ਨੂੰ ਲੱਗਾ ਜਿਵੇਂ ਸਿੱਧੂ ਵੀਰ ਦੇ ਗੀਤਾਂ ਵਾਲਾ ਜੋਸ਼, ਐਟੀਟਿਊਡ ਮੁੜ ਜਿੰਦਾ ਹੋ ਗਿਆ ਹੋਵੇ। ਇਹੋ ਜਿਹੀ ਗੱਲ ਤਾਂ ਹੋਰ ਵੀ ਵਧੇਰੇ ਪ੍ਰਭਾਵਸ਼ਾਲੀ ਬਣਾਉਂਦੀ ਹੈ ਕਿ Param ਇੱਕ ਗਰੀਬ ਪਰਿਵਾਰ ਦੀ ਕੁੜੀ ਹੈ। ਨਾ ਵੱਡੇ ਸਟੂਡੀਓ, ਨਾ ਮਹਿੰਗੇ ਸਾਧਨ, ਸਿਰਫ ਆਪਣੇ ਮਾਹੌਲ ਵਿੱਚ, ਆਪਣੇ ਸਧਾਰਨ ਜੀਵਨ ਵਿੱਚ ਉਸਨੇ ਇਹ ਗੀਤ ਬਣਾਇਆ। ਅੱਜ ਲੋਕਾਂ ਨੂੰ ਯਕੀਨ ਹੋ ਗਿਆ ਕਿ ਉਸ ਕਿ ਟੈਲੈਂਟ ਸਾਧਨਾਂ ਦਾ ਨਹੀਂ, ਦਿਲ ਦਾ ਮੁਹਤਾਜ ਹੁੰਦਾ ਹੈ। ਇਸੇ ਲਈ ਸਾਡੀ ਤੁਹਾਨੂੰ ਬੇਨਤੀ ਹੈ, Param ਦੇ ਗੀਤਾਂ ਨੂੰ ਵੱਧ ਤੋਂ ਵੱਧ ਸੁਣੋ, ਇਸ ਨੂੰ ਸਪੋਰਟ ਕਰੋ, ਚੰਗੇ ਕਲਾਕਾਰਾਂ ਨੂੰ ਉੱਪਰ ਲੈ ਕੇ ਜਾਵੋ, ਕਿਉਂਕਿ ਜੇ ਅਸੀਂ ਆਪਣੇ ਪੰਜਾਬੀ ਟੈਲੈਂਟ ਨੂੰ ਨਹੀਂ ਸਪੋਰਟ ਕਰਾਂਗੇ ਤਾਂ ਫਿਰ ਕੌਣ ਕਰੇਗਾ? ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਜ਼ਰੂਰ ਔਨ ਕਰਨਾ ਤਾਂ ਜੋ ਅੱਗੇ ਤੋਂ ਆਉਣ ਵਾਲੀ ਵੀਡੀਓਜ਼ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।